ਕੀ ਹਾਲਾਤ ਨੇ ਇਹਦੇ?
ਹਾਲਾਤ ਇੱਧਰ ਬਸ ਵੜਦੇ ਨੇ ਕਈ ਵਾਰੀ ਉਹ ਨਸ਼ਾ ਨੁਸ਼ਾ ਵਾਲੇ। ਇੱਕ ਕੱਲ੍ਹ ਪਰਸੋਂ ਮਰਿਆ ਸੀ, ਇੱਕ ਪਰਸੋਂ ਵੀ ਮਰਿਆ ਸੀ। ਕਹਿੰਦੇ ਮਰੇ, ਪਰ ਅਸੀਂ ਤਾਂ ਦੇਖਣ ਵੀ ਨਹੀਂ ਜਾਂਦੇ। ਅਸੀਂ ਇੱਧਰ ਵੈਸੇ ਵੜੀਦਾ ਹੀ ਨਹੀਂ ਗਾ, ਸਿੱਧੀ ਦੱਸਿਆ ਆਪਦੇ ਇੱਥੇ ਕੰਮ 'ਚ ਲਾਲਚ ਲੱਗੇ ਨਹੀਂ ਗਾ।
ਕੀ ਇੱਥੇ ਆਂਦੇ ਨੌਜਵਾਨ ਆਂਦੇ ਸਾਰਾ ਕੀ ਕਰਨ ਆਂਦੇ ਆ?
ਨੌਜਵਾਨ ਇੱਧਰ ਵੜਦੇ ਨੇ, ਅਗਾਂਹ ਵੇਖੋ ਕੀ ਕਰਦੇ ਕੀ ਨਹੀਂ, ਆਪਾਂ ਦੇਖਿਆ ਨਹੀਂ ਅੱਖੀਂ। ਵੜਦੇ ਜ਼ਰੂਰ ਦੇਖੇ ਕਈ ਵਾਰੀ।
ਤੁਹਾਨੂੰ ਲੱਗਦਾ ਵੀ ਇਹ ਨਸ਼ੇ ਦਾ ਘਰ ਬਣਦਾ ਜਾ ਰਿਹਾ?
ਲੱਗਦਾ ਤਾਂ ਇੱਦਾਂ ਹੀ ਆ, ਗੰਦਗੀ ਬੜੀ ਹੋਈ ਪਈ, ਬਦਬੂ ਤੁਹਾਨੂੰ ਵੀ ਲੱਗਦਾ ਬਦਬੂ ਆਉਂਦੀ ਪਈ ਹੋਣੀ, ਸਮੈਲ। ਤਾਂ ਹੀ ਤਾਂ ਬਾਕੀ ਇੱਧਰ ਕੰਮ ਦੇ ਲਾਲਚ ਲੱਗੀਦਾ ਬਸ।
ਉਹ ਕਈ ਤਸਵੀਰਾਂ ਵੀ ਆਉਂਦੀਆਂ ਵੀ ਨਸ਼ੇ ਕਰਦੇ ਨਿਕਲਦੇ ਆ ਅੱਜ ਕੱਲ੍ਹ।
ਉਹ ਤਸਵੀਰਾਂ ਆਉਂਦੀਆਂ ਜਿਹੜੇ ਖਿੱਚਦੇ ਖਾਚਦੇ, ਬਾਕੀ ਅਸੀਂ ਤਾਂ ਇੱਧਰ ਤੁਹਾਨੂੰ ਪਤਾ ਦੱਸਿਆ ਇੱਧਰ ਲਾਲਚ ਜ਼ਿਆਦਾ ਲੱਗੇ ਰਹੀਦਾ ਆਪਣੇ ਕੰਮ 'ਚ, ਕਿਉਂਕਿ ਅਸੀਂ ਨਾ ਨਸ਼ਾ ਕੀਤਾ ਨਾ ਮੇਰੇ ਬੱਚੇ ਕਰਦੇ ਨੇ। ਅਸੀਂ ਇਹ ਚੀਜ਼ਾਂ ਤੋਂ ਅਸੀਂ ਬਚੇ ਹਾਂ। ਅਸੀਂ ਜਿੱਦਾਂ ਦੇ ਆਪ ਅਸੀਂ ਕੰਮਕਾਰ ਦੇ ਵਿੱਚ ਉਵੇਂ ਦੇ ਸਾਡੇ ਬੱਚੇ ਨੇ।
ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਰੋਕਣੀਆਂ ਚਾਹੀਦੀਆਂ?
ਇਹ ਤਾਂ ਬਹੁਤ ਜ਼ਰੂਰੀ ਹੈ ਜੀ। ਕਿਸੇ ਦੇ ਆਪਣੇ ਕਿਸੇ ਮਤਲਬ ਨਾਲ ਕੋਈ ਰੁਕ ਜਾਵੇ ਜਾਂ ਨਸ਼ਾ ਰੁਕ ਜਾਵੇ, ਇਹਦੇ ਲਈ ਤਾਂ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਜੀ।
ਕੀ ਹਾਲਾਤ ਨੇ ਇਹਦੇ?
ਹਾਲਾਤ ਇੱਧਰ ਬਸ ਵੜਦੇ ਨੇ ਕਈ ਵਾਰੀ ਉਹ ਨਸ਼ਾ ਨੁਸ਼ਾ ਵਾਲੇ। ਇੱਕ ਕੱਲ੍ਹ ਪਰਸੋਂ ਮਰਿਆ ਸੀ, ਇੱਕ ਪਰਸੋਂ ਵੀ ਮਰਿਆ ਸੀ। ਕਹਿੰਦੇ ਮਰੇ, ਪਰ ਅਸੀਂ ਤਾਂ ਦੇਖਣ ਵੀ ਨਹੀਂ ਜਾਂਦੇ। ਅਸੀਂ ਇੱਧਰ ਵੈਸੇ ਵੜੀਦਾ ਹੀ ਨਹੀਂ ਗਾ, ਸਿੱਧੀ ਦੱਸਿਆ ਆਪਦੇ ਇੱਥੇ ਕੰਮ 'ਚ ਲਾਲਚ ਲੱਗੇ ਨਹੀਂ ਗਾ।
ਕੀ ਇੱਥੇ ਆਂਦੇ ਨੌਜਵਾਨ ਆਂਦੇ ਸਾਰਾ ਕੀ ਕਰਨ ਆਂਦੇ ਆ?
ਨੌਜਵਾਨ ਇੱਧਰ ਵੜਦੇ ਨੇ, ਅਗਾਂਹ ਵੇਖੋ ਕੀ ਕਰਦੇ ਕੀ ਨਹੀਂ, ਆਪਾਂ ਦੇਖਿਆ ਨਹੀਂ ਅੱਖੀਂ। ਵੜਦੇ ਜ਼ਰੂਰ ਦੇਖੇ ਕਈ ਵਾਰੀ।
ਤੁਹਾਨੂੰ ਲੱਗਦਾ ਵੀ ਇਹ ਨਸ਼ੇ ਦਾ ਘਰ ਬਣਦਾ ਜਾ ਰਿਹਾ?
ਲੱਗਦਾ ਤਾਂ ਇੱਦਾਂ ਹੀ ਆ, ਗੰਦਗੀ ਬੜੀ ਹੋਈ ਪਈ, ਬਦਬੂ ਤੁਹਾਨੂੰ ਵੀ ਲੱਗਦਾ ਬਦਬੂ ਆਉਂਦੀ ਪਈ ਹੋਣੀ, ਸਮੈਲ। ਤਾਂ ਹੀ ਤਾਂ ਬਾਕੀ ਇੱਧਰ ਕੰਮ ਦੇ ਲਾਲਚ ਲੱਗੀਦਾ ਬਸ।
ਉਹ ਕਈ ਤਸਵੀਰਾਂ ਵੀ ਆਉਂਦੀਆਂ ਵੀ ਨਸ਼ੇ ਕਰਦੇ ਨਿਕਲਦੇ ਆ ਅੱਜ ਕੱਲ੍ਹ।
ਉਹ ਤਸਵੀਰਾਂ ਆਉਂਦੀਆਂ ਜਿਹੜੇ ਖਿੱਚਦੇ ਖਾਚਦੇ, ਬਾਕੀ ਅਸੀਂ ਤਾਂ ਇੱਧਰ ਤੁਹਾਨੂੰ ਪਤਾ ਦੱਸਿਆ ਇੱਧਰ ਲਾਲਚ ਜ਼ਿਆਦਾ ਲੱਗੇ ਰਹੀਦਾ ਆਪਣੇ ਕੰਮ 'ਚ, ਕਿਉਂਕਿ ਅਸੀਂ ਨਾ ਨਸ਼ਾ ਕੀਤਾ ਨਾ ਮੇਰੇ ਬੱਚੇ ਕਰਦੇ ਨੇ। ਅਸੀਂ ਇਹ ਚੀਜ਼ਾਂ ਤੋਂ ਅਸੀਂ ਬਚੇ ਹਾਂ। ਅਸੀਂ ਜਿੱਦਾਂ ਦੇ ਆਪ ਅਸੀਂ ਕੰਮਕਾਰ ਦੇ ਵਿੱਚ ਉਵੇਂ ਦੇ ਸਾਡੇ ਬੱਚੇ ਨੇ।
ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਰੋਕਣੀਆਂ ਚਾਹੀਦੀਆਂ?
ਇਹ ਤਾਂ ਬਹੁਤ ਜ਼ਰੂਰੀ ਹੈ ਜੀ। ਕਿਸੇ ਦੇ ਆਪਣੇ ਕਿਸੇ ਮਤਲਬ ਨਾਲ ਕੋਈ ਰੁਕ ਜਾਵੇ ਜਾਂ ਨਸ਼ਾ ਰੁਕ ਜਾਵੇ, ਇਹਦੇ ਲਈ ਤਾਂ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਜੀ।
ਕੀ ਹਾਲਾਤ ਨੇ ਇਹਦੇ?
ਹਾਲਾਤ ਇੱਧਰ ਬਸ ਵੜਦੇ ਨੇ ਕਈ ਵਾਰੀ ਉਹ ਨਸ਼ਾ ਨੁਸ਼ਾ ਵਾਲੇ। ਇੱਕ ਕੱਲ੍ਹ ਪਰਸੋਂ ਮਰਿਆ ਸੀ, ਇੱਕ ਪਰਸੋਂ ਵੀ ਮਰਿਆ ਸੀ। ਕਹਿੰਦੇ ਮਰੇ, ਪਰ ਅਸੀਂ ਤਾਂ ਦੇਖਣ ਵੀ ਨਹੀਂ ਜਾਂਦੇ। ਅਸੀਂ ਇੱਧਰ ਵੈਸੇ ਵੜੀਦਾ ਹੀ ਨਹੀਂ ਗਾ, ਸਿੱਧੀ ਦੱਸਿਆ ਆਪਦੇ ਇੱਥੇ ਕੰਮ 'ਚ ਲਾਲਚ ਲੱਗੇ ਨਹੀਂ ਗਾ।
ਕੀ ਇੱਥੇ ਆਂਦੇ ਨੌਜਵਾਨ ਆਂਦੇ ਸਾਰਾ ਕੀ ਕਰਨ ਆਂਦੇ ਆ?
ਨੌਜਵਾਨ ਇੱਧਰ ਵੜਦੇ ਨੇ, ਅਗਾਂਹ ਵੇਖੋ ਕੀ ਕਰਦੇ ਕੀ ਨਹੀਂ, ਆਪਾਂ ਦੇਖਿਆ ਨਹੀਂ ਅੱਖੀਂ। ਵੜਦੇ ਜ਼ਰੂਰ ਦੇਖੇ ਕਈ ਵਾਰੀ।
ਤੁਹਾਨੂੰ ਲੱਗਦਾ ਵੀ ਇਹ ਨਸ਼ੇ ਦਾ ਘਰ ਬਣਦਾ ਜਾ ਰਿਹਾ?
ਲੱਗਦਾ ਤਾਂ ਇੱਦਾਂ ਹੀ ਆ, ਗੰਦਗੀ ਬੜੀ ਹੋਈ ਪਈ, ਬਦਬੂ ਤੁਹਾਨੂੰ ਵੀ ਲੱਗਦਾ ਬਦਬੂ ਆਉਂਦੀ ਪਈ ਹੋਣੀ, ਸਮੈਲ। ਤਾਂ ਹੀ ਤਾਂ ਬਾਕੀ ਇੱਧਰ ਕੰਮ ਦੇ ਲਾਲਚ ਲੱਗੀਦਾ ਬਸ।
ਉਹ ਕਈ ਤਸਵੀਰਾਂ ਵੀ ਆਉਂਦੀਆਂ ਵੀ ਨਸ਼ੇ ਕਰਦੇ ਨਿਕਲਦੇ ਆ ਅੱਜ ਕੱਲ੍ਹ।
ਉਹ ਤਸਵੀਰਾਂ ਆਉਂਦੀਆਂ ਜਿਹੜੇ ਖਿੱਚਦੇ ਖਾਚਦੇ, ਬਾਕੀ ਅਸੀਂ ਤਾਂ ਇੱਧਰ ਤੁਹਾਨੂੰ ਪਤਾ ਦੱਸਿਆ ਇੱਧਰ ਲਾਲਚ ਜ਼ਿਆਦਾ ਲੱਗੇ ਰਹੀਦਾ ਆਪਣੇ ਕੰਮ 'ਚ, ਕਿਉਂਕਿ ਅਸੀਂ ਨਾ ਨਸ਼ਾ ਕੀਤਾ ਨਾ ਮੇਰੇ ਬੱਚੇ ਕਰਦੇ ਨੇ। ਅਸੀਂ ਇਹ ਚੀਜ਼ਾਂ ਤੋਂ ਅਸੀਂ ਬਚੇ ਹਾਂ। ਅਸੀਂ ਜਿੱਦਾਂ ਦੇ ਆਪ ਅਸੀਂ ਕੰਮਕਾਰ ਦੇ ਵਿੱਚ ਉਵੇਂ ਦੇ ਸਾਡੇ ਬੱਚੇ ਨੇ।
ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਰੋਕਣੀਆਂ ਚਾਹੀਦੀਆਂ?
ਇਹ ਤਾਂ ਬਹੁਤ ਜ਼ਰੂਰੀ ਹੈ ਜੀ। ਕਿਸੇ ਦੇ ਆਪਣੇ ਕਿਸੇ ਮਤਲਬ ਨਾਲ ਕੋਈ ਰੁਕ ਜਾਵੇ ਜਾਂ ਨਸ਼ਾ ਰੁਕ ਜਾਵੇ, ਇਹਦੇ ਲਈ ਤਾਂ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਜੀ।